ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਪਿੰਡ ਦਾ ਨਾਮ ਹੈ ਹਰਨਾਮ ਨਗਰ। ਮੇਰੇ ਪਿੱਛੇ ਤੁਸੀਂ ਵੇਖੋਗੇ diwan todar mal ji ਦਾ ਵਿਰਾਸਤੀ ਘਰ, ਜਿਸ ਨੂੰ ਕਿਹਾ ਜਾਂਦਾ ਜਹਾਜ਼ ਹਵੇਲੀ। ਇਹ ਕੁਛ ਏਦਾਂ ਪਤਾ ਵੀ ਜਹਾਜ਼ ਹਵੇਲੀ ਕਿਉਂ ਨਾਮ ਇਹਦਾ? ਤੇ ਉਹਨਾਂ ਸ਼ੇਰਾਂ ਦੀ ਰਾਖੀ ਅੜਤਾਲੀ ਘੰਟੇ ਇੱਕ ਬੱਬਰ ਸ਼ੇਰ ਨੇ ਕੀਤੀ ਸੀ।
ਗੁਰੂ ਨਾਨਕ ਦੇਵ ਜੀ ਜਿੱਥੇ ਜਿੰਨਾ ਚਿਰ ਸੁਲਤਾਨਪੁਰ ਇੱਥੇ ਰਹੇ ਆ, ਤੇ ਉਹ ਡੇਲੀ ਉਹਨਾਂ ਦਾ ਇਸ਼ਨਾਨ ਕਰਨ ਨੂੰ ਜਲ ਔਰ ਦਾਤਣ ਜਿਹੜੀ ਆ ਭਾਈ ਭਗੀਰਥ ਜੀ ਲੈ ਕੇ ਜਾਂਦੇ ਰਹੇ ਮਲਸੀਆਂ ਤੋਂ ਪੈਦਲ ਚੱਲ ਕੇ, ਸੋਲਾਂ ਕਿਲੋਮੀਟਰ ਬਣਦਾ ਜੀ।
ਹਾਂਜੀ, ਅੱਛਾ ਜੀ, ਲੈ ਕੇ ਜਾਂਦੇ ਰਹੇ। ਵਾਹ। ਕਿ ਸ਼ਹੀਦ ਊਧਮ ਸਿੰਘ ਦੀ ਸਮਾਰਕ ਬਣੀ ਹੈ ਇੱਥੇ। ਤੁਸੀਂ ਆਖੋਗੇ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦ ਊਧਮ ਸਿੰਘ ਦੀ ਸਮਾਰਕ ਕਿਵੇਂ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚਿਆ ਇਸ ਟਾਈਮ Sri Fatehgarh sahib. ਕਿ ਕਈ ਐਸੇ ਥਾਂ ਨੇ ਕਿ ਸਾਨੂੰ ਉਹਨਾਂ ਬਾਰੇ ਸ਼ਾਇਦ ਨਾ ਪਤਾ ਹੋਵੇ। ਅੱਜ ਦਾ ਸਾਰਾ ਦਿਨ ਆਪਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਜ਼ਾਰਨਾ। ਸੋ ਆਓ ਫਿਰ ਸਫ਼ਰ ਸ਼ੁਰੂ ਕਰਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ। ਸੋ ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ। ਪਿਛਲੀ ਵੀਡੀਓ 'ਚ ਆਪਾਂ ਇੱਥੇ ਤੱਕ ਪਹੁੰਚੇ ਸੀ, ਬਾਬਾ ਮੋਤੀ ਰਾਮ ਮਹਿਰਾ ਯਾਦਗਾਰੀ ਗੇਟ, ਮੋਰਿੰਡੇ ਤੋਂ ਚੱਲ ਕੇ ਆਏ ਸੀ। ਤੇ ਹੁਣ ਆਪਾਂ ਇੱਧਰ sirhind Fatehgarh sahib ਵਾਲੇ ਪਾਸੇ ਜਾਣਾ। ਤੇ ਆਓ ਤੁਹਾਨੂੰ ਉੱਥੋਂ ਦੇ ਮੈਂ ਗੁਰਦੁਆਰੇ, ਮਕਬਰੇ ਤੇ ਜਿਹੜੇ ਹੋਰ ਸਥਾਨ ਨੇ ਉਹ ਸਾਰੇ ਵਿਖਾਉਣ ਦੀ ਕੋਸ਼ਿਸ਼ ਕਰਦਾ। ਇਸ ਪਾਸਿਓਂ ਆ ਕੇ ਤੇ ਹੁਣ ਦਰਸ਼ਨ ਕਰੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ। ਇਤਿਹਾਸ ਇੱਥੋਂ ਦਾ ਹਰੇਕ ਸਿੱਖ ਦੇ, ਹਰੇਕ ਪੰਜਾਬੀ ਦੇ ਮਨ 'ਚ ਵਸਿਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। diwan todar mal, ਮੋਹਰਾਂ ਵਿਛਾਉਣ ਵਾਲੀ ਉਹ ਸਾਰੀ ਗਾਥਾ ਤੁਹਾਨੂੰ ਪਤਾ ਹੀ ਹੈ। ਗੁਰਦੁਆਰਾ ਸਾਹਿਬ ਤੋਂ ਇਸ ਪਾਸੇ ਜਿਹੜਾ ਰਾਹ ਜਾਂਦਾ, ਇਹ ਚੁੰਨੀ ਲਾਂਡਰਾਂ ਅੱਗੇ ਮੋਹਾਲੀ ਤੇ ਚੰਡੀਗੜ੍ਹ ਵਾਲੇ ਪਾਸੇ, ਤੇ ਆਹ ਪਾਸਾ ਜਾਂਦਾ ਅੱਗੇ ਮੇਨ ਗੁਰਦੁਆਰਾ ਸਾਹਿਬ ਨੂੰ। ਜੋਤੀ ਸਰੂਪ ਸਾਹਿਬ ਤੋਂ ਇਸ ਪਾਸੇ ਤੁਸੀਂ ਵੇਖ ਰਹੇ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ, ਐਸ ਜੀ ਪੀ ਸੀ ਦਾ ਇੱਕ ਅਦਾਰਾ। ਪਰ ਬਹੁਤਿਆਂ ਦਾ ਇਹ ਮੰਨਣਾ ਕਿ ਅਗਰ ਮਾਤਾ ਗੁਜਰੀ ਕਾਲਜ ਤੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਨੂੰ ਮਿਲਾ ਕੇ ਇੱਕ ਯੂਨੀਵਰਸਿਟੀ ਬਣ ਜਾਂਦੀ ਤੇ ਹੋਰ ਵੀ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਯੂਨੀਵਰਸਿਟੀ ਦੇ ਬਿਲਕੁਲ ਇਸ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਹੈ ਤੇ ਪਰਲੇ ਪਾਸੇ ਮਾਤਾ ਗੁਜਰੀ ਕਾਲਜ ਹੈ। ਤੇ ਆਹ ਸਾਰੀ ਜਿਹੜੀ ਖਾਲੀ ਜਗ੍ਹਾ ਸੜਕ ਦੇ ਨਾਲ, ਪਰਲੇ ਪਾਸੇ ਪਿੰਡਾਂ ਦੇ ਨਾਂ ਲਿਖੇ ਨੇ। ਜਦੋਂ ਸ਼ਹੀਦੀ ਸਭਾ ਹੁੰਦੀ ਹੈ ਇੱਥੇ ਪੋਹ ਦੇ ਦਿਨਾਂ 'ਚ, ਉਦੋਂ ਯਾਨੀ ਕਿ ਲੰਗਰ ਲੱਗਦੇ ਨੇ ਸਾਰੇ। ਇਹ ਪੂਰਾ ਜਿਹੜਾ ਰਾਹ ਹੈਗਾ ਨਾ, ਇਹ ਪੂਰਾ ਭਰਿਆ ਜਾਂਦਾ ਸੰਗਤਾਂ ਦੇ ਨਾਲ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਤੇ ਵਾਸ਼ਰੂਮ ਵਗੈਰਾ ਪੱਕੇ ਤੌਰ ਤੇ ਬਣਾਏ ਨੇ। ਧਰਤੀ ਨੂੰ ਬੰਬ ਦਾ ਢੇਰ ਹੀ ਬਣਾ ਛੜਿਆ, ਵੇਖ ਲਓ। ਜਿਹੜਾ ਰਾਹ ਜਾਂਦਾ ਸਾਰਾ ਮੇਨ ਗੁਰਦੁਆਰਾ ਸਾਹਿਬ ਤੋਂ ਜੋਤੀ ਸਰੂਪ ਨੂੰ ਇਸ ਪਾਸੇ, ਤੇ ਕਹਿੰਦੇ ਵੀ ਉੱਚ ਦਬਾਊ ਗੈਸ ਪਾਈਪ ਲਾਈਨ ਆ ਇੱਥੇ, ਖੁਦਾਈ ਖੁਦੀ ਕਰਨ ਤੋਂ ਪਹਿਲਾਂ ਫੋਨ ਕਰ ਲਿਓ ਸਾਨੂੰ। ਉਹ ਅੱਗੇ ਸਾਹਮਣੇ ਮੇਨ ਗੁਰਦੁਆਰਾ ਸਾਹਿਬ ਆ ਜਾਣਾ। ਤੇ ਜਿਹੜਾ ਆ ਸੱਜੇ ਪਾਸੇ ਗੁਰਦੁਆਰਾ ਸਾਹਿਬ, ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਵੀ ਇਹ ਗੁਰਦੁਆਰਾ ਕਿਹੜਾ।
ਜਿਹੜੇ ਇਸ ਗੁਰਦੁਆਰਾ ਸਾਹਿਬ ਦੀ ਮੈਂ ਗੱਲ ਕਰ ਰਿਹਾ ਸਾਂ, ਇਹ ਗੁਰਦੁਆਰਾ ਸਾਹਿਬ ਨਿਹੰਗ ਸਿੰਘਾਂ ਦਾ, ਇੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਗੁਰਦੁਆਰਾ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਬੀਬਾਨਗੜ੍ਹ ਸਾਹਿਬ। ਕਹਿੰਦੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਨਾ, ਤੇ ਉਸ ਤੋਂ ਬਾਅਦ ਮਾਤਾ ਜੀ ਨੇ ਵੀ ਆਪਣੇ ਸਰੀਰ ਤਿਆਗ ਦਿੱਤਾ ਸੀ। ਤਿੰਨੋਂ ਸਰੀਰ ਕਹਿੰਦੇ ਇੱਥੇ ਨਾ ਇੱਕ ਇਹ ਹਸਲਾ ਨਦੀ ਵਗਦੀ ਸੀ ਸੰਘਣੇ ਜੰਗਲਾਂ ਵਿੱਚ, ਉਹ ਸਰੀਰ ਕਹਿੰਦੇ ਉੱਥੇ ਸੁੱਟ ਦਿੱਤੇ ਸਨ ਉਹਨਾਂ ਦੇ, ਤੇ ਉਹਨਾਂ ਸਰੀਰਾਂ ਦੀ ਰਾਖੀ ਅਠਤਾਲੀ ਘੰਟੇ ਇੱਕ ਬੱਬਰ ਸ਼ੇਰ ਨੇ ਕੀਤੀ ਸੀ। ਤੇ ਫਿਰ diwan todar mal ਅਤੇ ਸੰਗਤਾਂ ਨੇ ਇੱਥੇ ਆ ਕੇ ਉਹਨਾਂ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ ਤੇ ਉਹਨਾਂ ਨੂੰ ਇਸ਼ਨਾਨ ਕਰਵਾ ਕੇ ਇਸ ਸਥਾਨ ਤੇ ਸਜਾਇਆ ਗਿਆ, ਤੇ ਉਸ ਤੋਂ ਬਾਅਦ ਫਿਰ ਅੱਗੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਉਹਨਾਂ ਦਾ ਸੰਸਕਾਰ ਕੀਤਾ ਗਿਆ। ਹੁਣ ਆਪਾਂ ਜਾ ਰਹੇ ਹਾਂ ਠੰਡੇ ਬੁਰਜ ਦੇ ਵੱਲ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਠੰਡਾ ਬੁਰਜ, ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਵਿੱਚ ਰੱਖਿਆ ਗਿਆ ਸੀ ਠੰਡੇ ਬੁਰਜ ਦੇ ਵਿੱਚ ਪੋਹ ਦੇ ਦਿਨਾਂ ਦੇ ਵਿੱਚ। ਗੁਰਦੁਆਰਾ Sri Fatehgarh sahib, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ ਤੇ ਖਾਲਸੇ ਦੀ ਨੀਂਹ ਸਦਾ ਸਦਾ ਲਈ ਉਹਨਾਂ ਨੇ ਪੱਕੀ ਕਰ ਦਿੱਤੀ ਸੀ। ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਆ ਜਿਹੜੀ ਤੁਹਾਨੂੰ ਮੈਂ ਪਾਈਪਲਾਈਨ ਦੀ ਗੱਲ ਕੀਤੀ ਸੀ ਨਾ, ਇਹ ਪਾਈਪਲਾਈਨ ਇੱਥੇ ਗੁਰਦੁਆਰਾ ਸਾਹਿਬ ਵੀ ਆਉਂਦੀ ਹੈ ਤੇ ਇਸ ਲੰਗਰ ਹਾਲ ਦੇ ਵਿੱਚ ਵੀ ਪਾਈਪਲਾਈਨ ਆਉਂਦੀ ਹੈ, ਤੇ ਬਾਕੀ ਲੱਕੜ ਦੇ ਨਾਲ ਵੀ ਸਿਲੰਡਰ ਵੀ ਰੱਖੇ ਨੇ, ਸੇਵਾਦਾਰ ਨਾਲ ਗੱਲ ਕੀਤੀ ਸੀ ਵੀਰ ਨਾਲ। ਤੇ ਇੱਥੇ ਸਟੀਮ ਤਿਆਰ ਕੀਤੀ ਜਾਂਦੀ ਹੈ। ਸਟੀਮ ਤਿਆਰ ਹੋ ਕੇ ਇਹਨਾਂ ਪਾਈਪਾਂ ਦੇ ਰਾਹੀਂ ਅੱਗੇ ਲੰਗਰ ਹਾਲ 'ਚ ਜਾਂਦੀ ਹੈ ਤੇ ਇਹਦੇ ਨਾਲ ਵੀ ਦੇਗੇ ਪੱਕਦੇ ਨੇ ਜੀ। ਲਓ ਜੀ, ਫਾਟਕ ਕ੍ਰਾਸ ਕਰਨ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਹਾਂ diwan todar mal ji ਦੀ ਜਹਾਜ਼ ਹਵੇਲੀ। ਲਓ ਜੀ, ਪਹੁੰਚੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਪਿੰਡ ਦਾ ਨਾਮ ਹੈ ਹਰਨਾਮ ਨਗਰ। ਮੇਰੇ ਪਿੱਛੇ ਤੁਸੀਂ ਵੇਖੋਗੇ diwan todar mal ji ਦਾ ਵਿਰਾਸਤੀ ਘਰ, ਜਿਸ ਨੂੰ ਕਿਹਾ ਜਾਂਦਾ ਜਹਾਜ਼ ਹਵੇਲੀ। ਪਿਛਲੇ ਪੰਜ ਛੇ ਮਹੀਨਿਆਂ ਤੋਂ ਦੁਬਾਰਾ ਇਹਦਾ ਰੈਨੋਵੇਸ਼ਨ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋਇਆ। ਇੱਕ ਫਾਊਂਡੇਸ਼ਨ ਹੈ diwan todar mal ਵਿਰਾਸਤੀ ਫਾਊਂਡੇਸ਼ਨ, ਕੁਛ ਬਾਹਰ ਦੇ ਮਤਲਬ ਸੱਜਣ ਮਿੱਤਰ ਐਨ ਆਰ ਆਈ ਜੁੜੇ ਨੇ ਤੇ ਸ਼੍ਰੋਮਣੀ ਕਮੇਟੀ ਐਸ ਜੀ ਪੀ ਸੀ ਦੇ ਨਾਲ ਸਾਰਾ ਮਤਲਬ ਮਿਲ ਕੇ ਸਾਰਾ ਹੋ ਰਿਹਾ। ਤੇ ਫੋਟੋਆਂ ਵਿਖਾਉਂਦੇ ਹਾਂ ਤੁਹਾਨੂੰ ਕਿ ਕਿਵੇਂ ਦੀ ਦਿੱਖ ਇਹਦੀ ਬਣ ਜਾਏਗੀ। ਤੇ ਇੱਕ ਵੀਰ ਇੱਥੇ ਮਿਲੇ ਨੇ ਹਰਮੇਸ਼ ਕੁਮਾਰ, ਉਹ ਕਹਿੰਦੇ ਕਿ ਪਿਛਲੇ ਬਾਰਾਂ ਪੰਦਰਾਂ ਸਾਲ ਤੋਂ ਮੈਂ ਇਸ ਤੇ ਸਟੱਡੀ ਕਰ ਰਿਹਾ। ਉਹਨਾਂ ਤੋਂ ਜਾਣਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ diwan todar mal ji ਦੀ ਹਵੇਲੀ ਦੇ। ਪੁਰਾਣੀ ਇਮਾਰਤ ਨੂੰ ਹੋਰ ਨਹੀਂ ਢਾਇਆ ਜਾਏਗਾ, ਕੁਦਰਤੀ ਤੌਰ ਤੇ ਜਿਹੜੀ ਢਹਿ ਗਈ ਢਹਿ ਗਈ। ਦੋ ਹਜ਼ਾਰ ਪੱਚੀ ਚੱਲ ਰਿਹਾ ਤੇ ਜਾਗ ਤੇ ਆਈ ਹੈ, ਪਰ ਮੈਨੂੰ ਲੱਗਦਾ ਕਿ ਵਾਹਵਾ ਲੇਟ ਹੋ ਗਏ ਆ।
ਇਸ ਨੂੰ ਅੱਜ ਤੋਂ ਪਹਿਲਾਂ ਬਣ ਜਾਣਾ ਚਾਹੀਦਾ ਸੀ। ਬਹੁਤ ਵੱਡਾ, ਮੈਂ ਟੂਰਿਸਟ ਥਾਂ ਨਹੀਂ ਕਹੂੰਗਾ, ਇੱਕ ਪੂਜਣਯੋਗ ਜਗ੍ਹਾ। diwan todar mal ji ਯਾਦਗਾਰੀ ਗੇਟ ਤੇ ਬਣਿਆ, ਚੰਗੀ ਗੱਲ ਏ, ਤੇ ਪਰ ਕੁਰਬਾਨੀ ਬਹੁਤ ਵੱਡੀ ਹੈ ਇਹਨਾਂ ਦੀ। ਇਸ ਕਰਕੇ ਇਹ ਜਗ੍ਹਾ ਚਲੋ ਹੁਣ ਵੀ ਬਹੁਤ ਸੋਹਣੀ ਤਿਆਰ ਹੋ ਜਾਣੀ ਹੈ। ਤੇ ਆਜੋ ਆਪਾਂ ਵੀਰ ਜੀ ਨਾਲ ਗੱਲ ਕਰਦੇ ਹਾਂ ਤੇ ਨਾਲੇ ਅੱਗੇ ਫੇਰਾ ਪਾਉਂਦੇ ਹਾਂ jahaj haveli diwan todar mal ji। ਇੱਥੇ ਵੀਰ ਜੀ ਨੇ ਕਿਹਾ, ਵੇਖੋ ਸਰਹੰਦੀ ਇੱਟਾਂ ਦੀ ਜਿਹੜੀ ਹੈ ਸਫਾਈ, ਪਹਿਲਾਂ ਖਰੀਦੀਆਂ ਗਈਆਂ, ਕਿੱਥੋਂ ਖਰੀਦੀਆਂ, ਕਿਵੇਂ ਖਰੀਦੀਆਂ, ਸਾਰੀਆਂ ਬੀਬੀਆਂ ਭੈਣਾਂ ਲੱਗੀਆਂ ਨੇ ਸੇਵਾ ਕਰਨ। ਇਹ ਸਫਾਈ ਹੋ ਕੇ ਤੇ ਕੁਛ ਪੁਰਾਤਨ ਜਿਹੜੇ ਮਟੀਰੀਅਲ ਹੈ ਉਹੀ ਯੂਜ਼ ਕੀਤਾ ਜਾਏਗਾ। ਉਹ ਸਾਹਮਣੇ ਤੁਸੀਂ ਵੇਖੋਗੇ, ਉਹ ਵੀਰ ਹਰਮੇਸ਼ ਕੁਮਾਰ ਨੇ ਤੇ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤੇ ਆਹ ਤੁਸੀਂ ਵੇਖ ਸਕਦੇ ਹੋ ਉੱਨੀ ਸੌ ਬਾਰਾਂ ਦੇ ਵਿੱਚ ਜਹਾਜ਼ ਹਵੇਲੀ ਐਵੇਂ ਸੀ, ਤਸਵੀਰਾਂ ਲਈਆਂ, ਫਿਰ ਉੱਨੀ ਸੌ ਬਹੱਤਰ ਦੇ ਵਿੱਚ, ਤੇ ਇੱਧਰ ਹੈਗੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਤਸਵੀਰ ਤਕਰੀਬਨ ਮੌਜੂਦਾ। ਤੇ ਆਹ ਜਿਹੜੀ ਇੱਕ ਪ੍ਰਪੋਜ਼ਡ ਹੈ ਵੀ ਇੱਦਾਂ ਬਾਹਰੀ ਦਿੱਖ ਦੇ ਕੇ ਤੇ ਆਹ ਯਾਨੀ ਕਿ remaining part of the building ਕੁਛ ਇੱਦਾਂ ਰਹਿ ਜਾਏਗਾ। ਬਾਕੀ ਆਪਾਂ ਵੀਰ ਜੀ ਤੋਂ ਜਾਣਦੇ ਹਾਂ। ਤੇ ਮਟੀਰੀਅਲ ਆਹ ਵਾਲਾ ਯੂਜ਼ ਹੋਣਾ ਸਾਹਮਣੇ ਜਹਾਜ਼ ਹਵੇਲੀ।
ਜੀ
ਵੀਰ ਜੀ, ਇਹ ਮਾੜਾ ਦੱਸਿਓ ਸਾਰੀ ਜਾਣਕਾਰੀ diwan todar mal ji ਦੀ ਹਵੇਲੀ ਤੇ ਇਹ ਕਿਵੇਂ ਮਤਲਬ ਸੇਵਾ ਆਰੰਭੀ ਗਈ ਆ ਹੁਣ ਤੇ ਕਿੰਨਾ ਸਮਾਂ ਹੋ ਗਿਆ ਤੇ ਕਿਵੇਂ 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 ਅੱਗੇ ਪੜਾਵਾਂ 'ਚ ਹੋਣਾ ਹੈ?
ਜੀ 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 ਬਿਲਕੁਲ ਜੀ। ਜੀ, ਸਭ ਤੋਂ ਪਹਿਲਾਂ ਜੀ ਸਾਡੀ ਜਿਹੜੀ ਵਿਰਾਸਤੀ ਫਾਊਂਡੇਸ਼ਨ ਹੈ, diwan todar mal ਵਿਰਾਸਤੀ ਫਾਊਂਡੇਸ਼ਨ, ਉਹਨਾਂ ਨੇ ਸੇਵਾ ਕਾਰਜ ਜੀ ਕਰਨ ਦਾ ਆਰੰਭ ਸ਼ੁਰੂ ਕਰਿਆ ਜੀ।
ਹਾਂਜੀ।
ਅਤੇ diwan todar mal ਵਿਰਾਸਤੀ ਫਾਊਂਡੇਸ਼ਨ ਦੇ ਜਿਹੜੇ ਸਾਰੇ ਸਾਡੇ ਸੀਨੀਅਰ ਨੇ ਜੀ, ਉਹ ਵੈਸੇ ਅਮਰੀਕਾ ਕੈਨੇਡਾ 'ਚ ਨੇ।
ਠੀਕ ਹੈ।
ਇਹਨਾਂ ਦੇ ਪੂਰੇ ਸਹਿਯੋਗ ਦੇ ਨਾਲ ਜੀ ਇਹ ਜਿਹੜੀ ਹਵੇਲੀ ਗਿਰ ਚੁੱਕੀ ਸੀਗੀ ਉਹਨੂੰ ਦੁਬਾਰਾ ਤੋਂ ਜੀ ਸਟਾਰਟ ਕਰਨਾ ਜੀ, ਉਹਦਾ ਕਾਰਜ ਜੀ ਦੁਬਾਰਾ ਸਟਾਰਟ ਹੋ ਰਿਹਾ।
ਹਾਂਜੀ, ਠੀਕ ਹੈ।
ਅਤੇ ਇਹੀ ਇੱਟਾਂ ਜੀ ਬਿਲਕੁਲ ਸਫਾਈ ਕਰਕੇ ਜੀ ਜੋ ਹਵੇਲੀ ਦੀ ਪੁਰਾਤਨ ਦਿੱਖ ਸੀਗੀ, ਇਹ ਇੱਟਾਂ ਲਾ ਕੇ ਉਹਨੂੰ ਬਹਾਲ ਕਰ ਦਿੱਤਾ ਜਾਊਗਾ ਜੀ।
ਹਾਂਜੀ ਹਾਂਜੀ, ਠੀਕ ਹੈ। ਇੱਥੇ ਮੈਂ ਇੱਕ ਲਿਖਿਆ ਪੜ੍ਹਿਆ ਸੀ ਆ ਟ੍ਰੈਡੀਸ਼ਨਲ ਮਟੀਰੀਅਲ ਕਹਿੰਦੇ ਯੂਜ਼ ਹੋਣਾ ਇਹਦੇ 'ਚ।
ਜੀ ਜੀ, ਇਹ ਟ੍ਰਡੀਸ਼ਨਲ ਮਟੀਰੀਅਲ ਇੱਦਾਂ ਹੈ ਜੀ, ਜੋ ਹਵੇਲੀ ਦੇ ਵਿੱਚ ਪਹਿਲੇ ਟਾਈਮ ਵਿੱਚ ਚੂਨਾ ਵਰਤਿਆ ਗਿਆ ਜਾਂ ਪੇਸਟ ਵਰਤਿਆ ਗਿਆ ਸੀਗਾ, ਸੇਮ ਉਹੀ ਟ੍ਰਡੀਸ਼ਨਲ ਮਟੀਰੀਅਲ ਯੂਜ਼ ਹੋ ਰਿਹਾ।
ਹਾਂਜੀ।
ਲਾਈਮ ਯੂਜ਼ ਹੋ ਰਿਹਾ ਜੀ, ਸੁਰਖੀ ਯੂਜ਼ ਹੋ ਰਿਹਾ, ਕ੍ਰੈਸ਼ਰ ਜਿਹੜਾ ਸੈਂਡ ਹੁੰਦਾ ਜੀ ਉਹ ਯੂਜ਼ ਹੋ ਰਿਹਾ। ਉਸ ਤੋਂ ਬਾਅਦ ਬਿੱਲ ਹੁੰਦਾ ਜੀ, ਜਿਹਨਾਂ ਦਾ ਅਸੀਂ ਜੂਸ ਵੀ ਪੀਂਦੇ ਹਾਂ।
ਹਾਂਜੀ ਹਾਂ।
ਉਸ ਤੋਂ ਬਾਅਦ ਜੀ ਗੁੜ ਹੋ ਗਿਆ, ਗੂੰਦ ਹੋ ਗਿਆ, ਦਾਲਾਂ ਹੋ ਗਈਆਂ ਜੀ, ਮੇਥੀ ਹੋ ਗਈ।
ਵਾਹ,
ਇਹ ਸਾਰਾ ਜੀ ਇਹ ਟ੍ਰਡੀਸ਼ਨਲ ਜਿਹੜਾ ਮਟੀਰੀਅਲ ਹਵੇਲੀ ਦੇ ਵਿੱਚ ਵਰਤਿਆ ਗਿਆ, ਸੇਮ ਉਹੀ ਮਟੀਰੀਅਲ ਤਿਆਰ ਕਰਕੇ ਜੀ ਹਵੇਲੀ ਦੇ ਵਿੱਚ ਪੇਸਟ ਕਰ ਦਿੱਤਾ ਜਾਊਗਾ ਜੀ। ਇਹ ਹਵੇਲੀ ਜੀ diwan todar mal ji ਦੀ ਹੈ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਜੀ ਦੇ ਪਵਿੱਤਰ ਦੇਹਾਂ ਦਾ ਸੰਸਕਾਰ ਕਰਨ ਵਾਸਤੇ ਜੀ ਇਹਨੇ ਆਪਣੀ ਜਿੰਨੀ ਧਨ ਦੌਲਤ ਸੀਗੀ ਉਹ ਸਾਰੀ ਗੁਰੂ ਘਰ ਲਈ ਸੇਵਾ ਕਰਵਾਤੀ ਸੀਗੀ।
ਬਿਲਕੁਲ ਜੀ, ਜੀ ਵਾਹ ਜੀ ਵਾਹ।
ਤਕਰੀਬਨ ਜੀ ਅਠੱਤਰ ਹਜ਼ਾਰ ਸੋਨੇ ਦੀ ਅਸ਼ਰਫੀਆਂ, ਸੋਨੇ ਦੀਆਂ ਮੋਹਰਾਂ ਜੀ ਉਹਨਾਂ ਨੇ ਖੜ੍ਹੀਆਂ ਕਰਕੇ ਜੀ ਉੱਥੇ ਜੋਤੀ ਸਰੂਪ ਸਾਹਿਬ ਜੀ ਜਾ ਕੇ ਜਗ੍ਹਾ ਪਰਚੇਜ਼ ਕਰੀ ਤੇ ਉਸੇ ਅੰਤਿਮ ਯਾਤਰਾ ਦੇ ਵਿੱਚ ਸਿਰਫ ਚਾਰ ਹੀ ਲੋਕ ਸ਼ਾਮਲ ਸੀਗੇ, ਜਿਹਦੇ ਵਿੱਚ diwan todar mal ji ਸੀਗੇ, ਜਿਨ੍ਹਾਂ ਨੇ ਗੁਰੂ ਘਰ ਦੇ ਲਈ ਗੁਰੂ ਪਰਿਵਾਰ ਨੂੰ ਦੁੱਧ ਦੀ ਸੇਵਾ ਦਿੱਤੀ ਜੀ, ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਅੱਟੇ ਉੱਲੇ ਖਾਂ ਜੀ ਜਿਹੜੇ ਅੱਤੇ ਵਾਲੀ ਪਿੰਡ ਦੇ ਚੌਧਰੀ ਸੀਗੇ ਜੀ, ਅਤੇ ਲਾਸਟ ਦੇ ਵਿੱਚ ਜੀ ਇੱਕ ਬੀਬੀ ਜੀ ਵੀ ਸ਼ਾਮਲ ਸੀਗੇ ਜਿਨ੍ਹਾਂ ਨੂੰ ਨੂਰੇ ਮਾਹੀ ਦੀ ਭੈਣ ਕਿਹਾ ਗਿਆ ਸੀਗਾ।
ਹੂੰ ਖੜੀਆਂ ਕਰਕੇ ਉਹ ਜ਼ਮੀਨ ਖਰੀਦੀ ਗਈ। ਹੂੰ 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 ਅੱਛਾ ਜੀ। ਹਾਂਜੀ। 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 ਅੱਛਾ ਜੀ। ਠੀਕ ਹੈ, ਠੀਕ ਹੈ। ਇਹ ਕੁਛ ਇੱਦਾਂ ਪਤਾ ਵੀ ਜਹਾਜ਼ ਹਵੇਲੀ ਕਿਉਂ ਨਾਮ ਇਹਦਾ?
ਅਸਲ ਦੇ ਵਿੱਚ ਇਹਦਾ ਬਿਲਡਿੰਗ ਦਾ ਸਟਰਕਚਰ ਜਹਾਜ਼ ਵਰਗਾ ਜੀ, ਸੇਮ ਇਹ ਉਸ ਟਾਈਮ ਦਾ ਬਣਿਆ ਬਣਾਇਆ ਜਹਾਜ਼ ਹੈ ਜੀ, ਜਿਵੇਂ ਕਾਰਗੋ ਸ਼ਿਪ ਕਹਿੰਦੇ ਆਪਾਂ, ਇਹ ਕਾਰਗੋ ਸ਼ਿਪ ਟਾਈਪ ਦਾ ਬਣਿਆ ਹੋਇਆ ਅਤੇ ਸਮੁੰਦਰੀ ਜਹਾਜ਼ ਹੈ ਜੀ ਇਹ।
ਅੱਛਾ, ਸਮੁੰਦਰੀ ਜਹਾਜ਼ ਟਾਈਪ। ਓਕੇ ਓਕੇ, ਠੀਕ ਹੈ।
ਦੇਖੋ, ਆਰਕੀਓਲੋਜੀਕਲ ਸਰਵੇ ਆਫ ਇੰਡੀਆ ਉੱਨੀ ਸੌ ਗਿਆਰਾਂ ਬਾਰਾਂ ਦੀ ਅਸੀਂ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚੋਂ ਫੋਟੋ ਲੈ ਕੇ ਆਏ ਹਾਂ ਅਤੇ ਇਹ ਪਹਿਲਾ ਇਕਲੌਤਾ ਹੀ ਐਵੀਡੈਂਸ ਹੈ ਜਿਹੜੀ ਸਾਡੀ ਫਾਊਂਡੇਸ਼ਨ diwan todar mal ਵਿਰਾਸਤੀ ਫਾਊਂਡੇਸ਼ਨ ਨੇ ਦੀ ਮਿਹਨਤ ਸਦਕਾ ਇਹ ਪੁਰਾਤਨ ਫੋਟੋ ਜੀ ਜਿਹੜੀ ਬ੍ਰਿਟਿਸ਼ ਲਾਇਬ੍ਰੇਰੀ ਇੰਗਲੈਂਡ ਦੇ ਵਿੱਚ ਪਈ ਸੀਗੀ, ਇੱਕ ਸੌ ਤੇਰਾਂ ਸਾਲ ਪੁਰਾਣੀ ਫੋਟੋ ਜੋ ਬ੍ਰਿਟਿਸ਼ ਲਾਇਬ੍ਰੇਰੀ ਚੋਂ ਲੈ ਕੇ ਆਏ ਜੀ।
ਹਾਂਜੀ। ਹਾਂ ਹਾਂ। ਹਾਂਜੀ।
ਬਿਲਕੁਲ।
ਆਪਾਂ ਬਾਅਦ ਚ ਲਾਏ ਨੇ ਆਹ ਵਾਲੇ ਸਪੋਰਟਾਂ?
ਨਹੀਂ, ਇਹ ਸਾਡੇ ਜੀ ਆਉਣ ਤੋਂ ਪਹਿਲਾਂ ਜੀ ਜੋ ਇੰਜੀਨੀਅਰ ਟੀਮ ਪਹਿਲਾਂ ਆਈ ਸੀਗੀ ਉਹ ਇੱਥੇ ਕੰਮ ਕਰਕੇ ਗਈ ਹੈ ਜੀ। ਜੀ ਜੀ ਬਿਲਕੁਲ।
ਅੱਛਾ ਅੱਛਾ, ਉਹਨਾਂ ਨੇ ਜਿੱਦਾਂ ਕਹਿ ਲਓ ਕਿ ਕੋਈ ਤੋਪੇ ਲਾਏ ਨੇ ਇੱਦਾਂ ਵੀ ਹਨਾ, ਮਜ਼ਬੂਤੀ ਦੇਣ ਦੇ ਲਈ।
ਕਹਿ ਵੀ ਉਹ ਇਹ ਹਾਂਜੀ ਹਾਂਜੀ ਇਹ ਸਟਿਚਿੰਗ ਇਸ ਕਰਕੇ ਕਰੀ ਹੈ ਕਿਉਂਕਿ ਤਰੇੜਾਂ ਖਾ ਗਈ ਸੀਗੀ ਅਤੇ ਤਰੇੜਾਂ ਤੋਂ ਬਚਾਉਣ ਵਾਸਤੇ ਜੀ ਉਹਨਾਂ ਨੇ ਕਲੰਪਿੰਗ ਵਗੈਰਾ ਜੋ ਵੀ ਸਟੀਲ ਵਰਕ ਕਰਿਆ ਉਹਨਾਂ ਨੇ ਕਰਿਆ ਜੀ।
ਹਾਂਜੀ ਹਾਂ। ਹੂੰ ਹੂੰ ਉਸ ਸਮੇਂ ਵੇਖ ਲਓ ਆ ਚੂਰਾ ਟਾਈਪ ਇੱਟਾਂ ਉੱਟਾਂ ਦਾ ਹਨਾ।
ਹਾਂ ਬਿਲਕੁਲ ਬਿਲਕੁਲ, ਜਿਹੜਾ ਆਪਣਾ ਆਪ ਜੀ ਉਹ ਚਾਰਟ ਦੇ ਰਹੇ ਸੀਗੇ ਟ੍ਰਡੀਸ਼ਨਲ ਮਟੀਰੀਅਲ, ਉਹ ਮਟੀਰੀਅਲ ਜਿਹੜਾ ਕਹਿਣ ਦਾ ਮਤਲਬ ਅਸੀਂ ਉਹ ਤਿਆਰ ਕਰ ਰਹੇ ਹਾਂ, ਸੇਮ ਉਹ ਇਸੇ ਇੱਥੇ ਹੀ ਯੂਜ਼ ਹੋਇਆ।
ਆਹ ਦੇਖੋ। ਹਾਂ ਹਾਂ, ਮਟੀਰੀਅਲ ਹਨਾ ਯੂਜ਼ ਹੋਏਗਾ।
ਕਿਉਂਕਿ ਆਪ ਜੀ ਜੇਕਰ ਇਹਨਾਂ ਦੇ ਵਿੱਚ ਦੇਖੋਗੇ ਆ ਸੁਰਖੀ ਜੀ, ਇੱਟਾਂ ਨੂੰ ਤੋਂ ਭੋਰ ਕੇ ਜੀ ਸੁਰਖੀ ਤਿਆਰ ਕੀਤੀ ਜਾਂਦੀ ਹੈ ਅਤੇ ਉਹਦੇ ਵਿੱਚ ਲਾਈਮ ਯੂਜ਼ ਕੀਤਾ ਗਿਆ ਜੀ, ਚੂਨਾ ਜਿਹਨੂੰ ਚੂਨਾ ਕਹਿ ਦਿੰਦੇ ਹਾਂ ਜੀ।
ਵਾਹ। ਹੂੰ। ਹਾਂਜੀ ਹਾਂ। ਲਾਈਮ, ਹਾਂ, ਚੂਨਾ। ਹਾਂਜੀ ਹਾਂਜੀ।
ਉਸ ਤੋਂ ਬਿੱਲ ਵਗੈਰਾ ਜੋ ਟ੍ਰਡੀਸ਼ਨਲ ਮਟੀਰੀਅਲ ਦੇ ਵਿੱਚ ਅਸੀਂ ਨਹੀਂ, ਸੀਮਿੰਟ ਦੇ ਨਾਲ ਜੀ ਇਹ ਬਿਲਡਿੰਗ ਦੇ ਵਿੱਚ ਕੋਈ ਸੀਮਿੰਟ ਨਹੀਂ ਵਰਤਿਆ ਗਿਆ ਜੀ।
ਕਿਉਂਕਿ ਸੀਮਿੰਟ ਵਗੈਰਾ ਤੇ ਹੁੰਦੇ ਨਹੀਂ ਸੀ ਉਦੋਂ ਨਾ। ਹਾਂ, ਤਾਂ ਹੀ ਐਡੀਆਂ ਐਡੀਆਂ ਇਮਾਰਤਾਂ ਮਤਲਬ ਹੁਣ ਤੱਕ ਇੱਦਾਂ ਯਾਨੀ ਕਿ ਖੜੀਆਂ ਨੇ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ।
ਵੇਖੋ ਉਸ ਸਮੇਂ ਵੀ ਕਿੰਨੀ ਉੱਚੀ ਇਹ ਬਣਾਈ ਗਈ ਹੋਏਗੀ ਹੈ ਨਾ।
ਉਸ ਟਾਈਮ ਉਸ ਸਮੇਂ ਦੇ ਵਿੱਚ ਜੀ ਇਹ ਟੋਟਲ ਪੰਜ ਮੰਜ਼ਿਲਾ ਹਵੇਲੀ ਹੈ ਜੀ।
ਪੰਜ ਮੰਜ਼ਿਲਾ। ਅੱਛਾ ਜੀ।
ਆਪ ਜੀ ਬਿਲਡਿੰਗ ਦੇਖ ਰਹੇ ਹੋ, ਇਹ ਹੁਣ ਸਰਹੰਦੀ ਬ੍ਰਿਕ 'ਚ ਦੇਖ ਰਹੇ ਹੋ ਨਾ, ਸਰਹੰਦੀ ਇੱਟਾਂ ਦੇ ਵਿੱਚ, ਬਟ ਇਹ ਹਵੇਲੀ ਸਾਰੀ ਪਲਸਤਰ ਸੀਗੀ ਜੀ।
ਹਾਂਜੀ ਹਾਂ। ਪਲਸਤਰ ਸੀ।
ਬਿਲਕੁਲ, ਇਹ ਚੂਨੇ ਦੇ ਨਾਲ ਜੀ ਇਹਦੇ ਪਰ ਦੋ ਇੰਚ ਮੋਟਾ ਪਲਸਤਰ ਚੜ੍ਹਿਆ ਸੀਗਾ, ਆਪ ਜੀ ਉਹ ਦੇਖ ਸਕਦੇ ਹੋ ਬਿਲਕੁਲ ਨਾਲ ਜੀ।
ਅੱਛਾ, ਆ ਪਲਸਤਰ ਫਿਰ ਲੱਥ ਗਿਆ ਟਾਈਮ ਦੇ ਨਾਲ ਹੈ, ਜਿਹੜੀ ਆਹ ਚੀਜ਼ ਹੈ।
ਇਹ ਪਲਸਤਰ ਸੀਗੀ ਜੀ ਹਵੇਲੀ ਸਾਰੀ। ਹਾਂ ਪਲਸਤਰ ਜੀ ਗਿਰ ਗਿਆ ਜੀ, ਬਿਲਕੁਲ ਬਿਲਕੁਲ, ਇਹ ਸਾਰੇ ਪਲਸਤਰ ਨਾਲ ਆਪਣਾ ਕਵਰਡ ਸੀਗੀ ਇਹ ਹਵੇਲੀ ਜੀ।
ਆਹ ਦੇਖੋ।
ਅਤੇ ਇਹ ਹਵੇਲੀ ਦਾ ਟਾਈਮ ਪੀਰੀਅਡ ਤਕਰੀਬਨ ਚਾਰ ਸੌ ਅਠਤਾਲੀ ਸਾਲ ਪੁਰਾਣੀ ਹਵੇਲੀ ਹੈ ਜੀ ਇਹ।
ਠੀਕ ਹੈ ਜੀ।
ਅਤੇ ਉਹ ਟਾਈਮ ਦੇ ਵਿੱਚ ਸਭ ਤੋਂ ਖੂਬਸੂਰਤ ਬਿਲਡਿੰਗ ਅਤੇ ਸਭ ਤੋਂ ਮਹਿੰਗੀ ਬਿਲਡਿੰਗ ਜੀ ਇਹੀ ਬਣਾਈ ਗਈ ਸੀ। ਇਹਦੀ ਜਿਹੜੀ ਪਰਮਿਸ਼ਨ ਸੀਗੀਆਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਔਰ ਪੁਰਾਤੱਤਵ ਵਿਭਾਗ ਤੋਂ ਜੀ ਪਰਮਿਸ਼ਨ ਲੈ ਕੇ ਜੀ ਇਹਦਾ ਜਿਹੜਾ ਕਾਰਜ ਆਰੰਭ ਕਰ ਦਿੱਤਾ ਗਿਆ ਜੀ।
ਠੀਕ ਹੈ, ਆਰੰਭ ਕਰ ਦਿੱਤਾ। ਤੇ ਇੱਥੇ ਰੁਕੇ ਸੀ ਆਪਾਂ ਜਹਾਜ਼ ਹਵੇਲੀ diwan todar mal ji. ਇਹ ਵੀਰ ਮਿਲੇ ਨੇ ਮੈਨੂੰ, ਮਲਸੀਆਂ ਆਪਣਾ ਕੀ ਦੱਸਿਆ ਸੀ, ਸੁਲਤਾਨਪੁਰ ਲੋਧੀ ਕੋਲ, ਕਪੂਰਥਲੇ ਵੱਲ।
ਮਲਸੀਆਂ, ਮਲਸੀਆਂ, ਹਾਂਜੀ, ਸੁਲਤਾਨਪੁਰ ਲੋਧੀ ਦੇ ਕੋਲ, ਜਿੱਥੇ ਗੁਰੂ ਨਾ ਹਾਂਜੀ ਹਾਂਜੀ, ਜ਼ਿਲ੍ਹਾ ਜਲੰਧਰ ਨਕੋਦਰ ਦੇ ਨੇੜੇ।
ਹਾਂਜੀ,
ਤੇ ਗੁਰੂ ਨਾਨਕ ਦੇਵ ਜੀ ਦੇ ਪਹਿਲੇ ਸਿੱਖ ਜਿਹੜੇ ਹੋਏ ਆ ਭਾਈ ਭਗੀਰਥ ਜੀ ਉੱਥੋਂ ਮਲਸੀਆਂ ਤੋਂ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਗੁਰੂ ਨਾਨਕ ਦੇਵ ਜੀ ਜਿੱਥੇ ਜਿੰਨਾ ਚਿਰ ਸੁਲਤਾਨਪੁਰ ਇੱਥੇ ਰਹੇ ਆ, ਤੇ ਉਹ ਡੇਲੀ ਉਹਨਾਂ ਦਾ ਇਸ਼ਨਾਨ ਕਰਨ ਨੂੰ ਜਲ ਔਰ ਦਾਤਣ ਜਿਹੜੀ ਆ ਭਾਈ ਭਗੀਰਥ ਜੀ ਲੈ ਕੇ ਜਾਂਦੇ ਰਹੇ ਮਲਸੀਆਂ ਤੋਂ ਪੈਦਲ ਚੱਲ ਕੇ।
ਹਾਂਜੀ, ਅੱਛਾ ਜੀ, ਲੈ ਕੇ ਜਾਂਦੇ ਰਹੇ ਨੇ। ਵਾਹ।
ਸੋਲਾਂ ਕਿਲੋਮੀਟਰ ਬਣਦਾ ਜੀ, ਸੋਲਾਂ ਕਿਲੋਮੀਟਰ ਆ, ਤੇ ਡੇਲੀ ਲੈ ਕੇ ਜਾਂਦੇ ਰਹੇ।
ਹੂੰ ਜਦੋਂ ਉਸ ਪਾਸੇ ਮੈਂ ਆਇਆ ਤੇ ਤੁਹਾਨੂੰ ਜ਼ਰੂਰ ਮਿਲਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ।
ਸਾਰਾ ਇਹਨਾਂ ਨੇ ਸਫ਼ਰ ਸ਼ੁਰੂ ਕੀਤਾ, ਅੱਜ ਪਹੁੰਚੇ ਨੇ Sri Fatehgarh sahib ਤੇ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਅੱਗੇ ਫਿਰ ਇਹ ਅਨੰਦਪੁਰ ਸਾਹਿਬ ਜਾਣਗੇ।
ਹਾਂਜੀ ਹਾਂਜੀ।
ਚਲੋ ਚੰਗੀ ਗੱਲ ਹੈ, ਪ੍ਰਮਾਤਮਾ ਯਾਤਰਾ ਤੁਹਾਡੀ ਸਫਲ ਕਰੇ।
ਤੁਹਾਡੇ ਨਾਲ ਵੀ ਮਿਲ ਕੇ ਬਹੁਤ ਵਧੀਆ ਲੱਗਾ ਜੀ, ਤੇ ਬਹੁਤ ਵਧੀਆ ਤੁਹਾਡਾ ਉਪਰਾਲਾ ਜੀ, ਬਹੁਤ ਵਧੀਆ ਵੀਡੀਓ ਤੁਹਾਡੀਆਂ, ਅਸੀਂ ਸਾਡਾ ਸਾਰਾ ਪਰਿਵਾਰ ਦੇਖਦੇ ਹਾਂ ਬੈਠ ਕੇ।
ਧੰਨਵਾਦ, ਸ਼ੁਕਰੀਆ ਵੀਰ ਜੀ, ਸ਼ੁਕਰੀਆ, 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 ਮਿਹਰਬਾਨੀ ਵੀਰ ਜੀ। ਹੋਰ ਵੀ ਕਈ ਚੀਜ਼ਾਂ ਜਿਹੜੀਆਂ ਥੱਲੇ ਪਿੱਲਰ ਵਗੈਰਾ ਸੀ ਜਿਨ੍ਹਾਂ ਦੇ ਉੱਤੇ ਇਸ ਹਵੇਲੀ ਦੀਆਂ ਨੀਹਾਂ ਟਿੱਕੀਆਂ ਸੀ ਸੀ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਸਾਰੀ ਪਰਲੇ ਪਾਸੇ ਹਵੇਲੀ ਸੀ, ਇਹ ਤੇ ਬਹੁਤ ਘੱਟ ਹਿੱਸਾ ਇਹਦਾ ਇੱਦਾਂ ਰਹਿ ਗਿਆ। ਜਿਵੇਂ ਉਹ ਵੀਰ ਜੀ ਦੱਸ ਰਹੇ ਸੀ ਵੀ ਆਹ ਵਾਲਾ ਜਿਹੜਾ ਤੁਸੀਂ ਇੱਕ ਛੋਟਾ ਜਿਹਾ ਹੌਦ ਜਾਂ ਤਲਾਅ ਟੂ ਟਾਈਪ ਕਹਿ ਲਈਏ, ਇਸ ਤਰ੍ਹਾਂ ਯਾਨੀ ਕਿ ਇਹਦੇ ਵਿੱਚ ਇੱਕ ਫੁਹਾਰਾ ਟਾਈਪ ਸੀ, ਠੀਕ ਹੈ। ਤੇ ਉਹ ਜਿਹੜੀ ਤੁਸੀਂ ਵੇਖ ਰਹੇ ਹੋ ਚੌਰਸ ਥੜੇ ਜੇ, ਇਹ ਯਾਨੀ ਕਿ ਨੀਹਾਂ ਸੀ ਇਸ ਹਵੇਲੀ ਦੀਆਂ, ਜਿਹਦੇ ਉੱਤੇ ਹੋਰ ਵੱਡੀਆਂ ਆਪਣੀਆਂ ਕੰਧਾਂ ਥੰਮ ਖੜੇ ਹੋਏ ਸੀ, ਜਿਵੇਂ ਉਹ ਸਾਹਮਣੇ ਹੈ, ਕੁਝ ਢਹਿ ਗਏ ਤੇ ਕੁਝ ਰਹਿ ਗਏ। ਤੇ ਪਰਮਾਤਮਾ ਭਲੀ ਕਰੇ ਉਹਨਾਂ ਸਾਰੇ ਬੰਦਿਆਂ ਦੀ, ਉਸ ਫਾਊਂਡੇਸ਼ਨ ਨੂੰ, ਆਰਗੇਨਾਈਜੇਸ਼ਨ ਨੂੰ, ਮੈਂ ਕਹਿੰਦਾ ਭਾਗ ਲੱਗੇ ਰਹਿਣ ਭਾਈ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਐਡੀ ਵਧੀਆ ਵਿਰਾਸਤ ਜਿਹੜੀ ਸੀ ਉਹ ਵੇਖੋ ਖੰਡਰ ਹੋਰ ਹੋਣ ਤੋਂ ਬਚਾ ਲਈ ਜਾਏਗੀ ਆਉਣ ਵਾਲੇ ਸਮੇਂ 'ਚ, ਜਿਨ੍ਹਾਂ ਨੇ ਗੁਰੂ ਮਹਾਰਾਜ ਨਾਲ ਪਿਆਰ ਕੀਤਾ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦੀ। ਉਸ ਪਾਸਿਓਂ ਆਪਾਂ ਆਏ ਹਾਂ, ਹੁਣ ਵੱਡਾ ਗੁਰਦੁਆਰਾ ਉੱਧਰ ਹੈ ਤੇ ਉੱਧਰੋਂ ਆਪਾਂ ਇੱਧਰ ਮੋਰਿੰਡੇ ਵਾਲੇ ਰੋਡ ਤੇ ਆਉਂਦੇ ਹਾਂ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ ਤੋਂ ਪਹਿਲਾਂ ਇਹ ਗੁਰਦੁਆਰਾ ਆਉਂਦਾ, ਗੁਰਦੁਆਰਾ ਰਥ ਸਾਹਿਬ। ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਧਰ ਲਿਆਂਦਾ ਜਾ ਰਿਹਾ ਸੀ ਕੋਤਵਾਲੀ ਤੋਂ, ਮੋਰਿੰਡੇ ਤੋਂ, ਇੱਥੇ ਰਥ ਉਹਨਾਂ ਦਾ ਰੋਕਿਆ ਗਿਆ ਸੀ ਤੇ ਤਾਂ ਕਿ ਵਜੀਦੇ ਨੂੰ ਇਤਲਾਹ ਕੀਤੀ ਜਾਏ ਕਿ ਉਹਨਾਂ ਨੂੰ ਲੈ ਆਂਦਾ ਤੇ ਅੱਗੇ ਕਿਵੇਂ ਕਾਰਵਾਈ ਕਰਨੀ ਹੈ। ਇੱਥੇ ਉਹਨਾਂ ਨੂੰ ਰੋਕਿਆ ਗਿਆ ਸੀ ਤੇ ਲਿਖਿਆ ਮਿਲਦਾ ਕਿ ਸੰਗਤਾਂ ਵੀ ਇੱਥੇ ਆ ਕੇ ਉਹਨਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਇਕੱਠੀਆਂ ਹੋ ਗਈਆਂ ਸੀ। ਇਹ ਇੱਥੇ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ। ਇਹ ਕਰੋ ਦਰਸ਼ਨ ਜੀ, ਗੁਰਦੁਆਰਾ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, Sri Fatehgarh sahib. ਇਤਿਹਾਸ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਜਾ ਕੇ ਤੇ ਦੁੱਧ ਛਕਾਉਂਦੇ ਹੁੰਦੇ। ਬਾਬਾ ਜੀ ਦੇ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਸਾਹਮਣੇ ਓਪੋਜ਼ਿਟ ਰੋਜ਼ਾ ਸ਼ਰੀਫ। ਇੱਕ ਸੂਫੀ ਸੰਤ ਹੁੰਦੇ ਸੀ ਸ਼ੇਖ ਅਹਿਮਦ ਫਰੂਕੀ ਅਲ ਸਰਹੰਦੀ, ਉਹਨਾਂ ਦੇ ਨਾਂ ਤੇ ਉਹਨਾਂ ਦੀ ਅੱਗੇ ਦਰਗਾਹ ਬਣੀ। ਤੇ ਰੋਜ਼ਾ ਸ਼ਰੀਫ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰੇ ਤੋਂ ਜਦੋਂ ਆਪਾਂ ਇੱਧਰ ਜਾਂਦੇ ਹਾਂ ਵੱਡੇ ਗੁਰਦੁਆਰੇ, ਤੇ ਰਾਹ ਵਿੱਚ ਇੱਕ ਹੋਰ ਜਗ੍ਹਾ ਆਉਂਦੀ ਹੈ, ਇਹ ਮੈਨੂੰ ਵੀ ਪਿਛਲੇ ਢਾਈ ਤਿੰਨ ਸਾਲ ਹੋਏ ਨੇ ਪਤਾ ਲੱਗੀ ਸੀ ਗੱਲ ਕਿ ਸ਼ਹੀਦ ਊਧਮ ਸਿੰਘ ਦੀ ਸਮਾਰਕ ਬਣੀ ਹੈ ਇੱਥੇ। ਤੁਸੀਂ ਆਖੋਗੇ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦ ਊਧਮ ਸਿੰਘ ਦੀ ਸਮਾਰਕ ਕਿਵੇਂ? ਉਹ ਤੇ ਸੁਨਾਮ ਦੇ ਵਿੱਚ ਜਨਮੇ ਤੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ, ਕੈਂਸਟਨ ਹਾਲ ਲੰਡਨ ਦੇ ਵਿੱਚ ਜਾ ਕੇ ਮਾਈਕਲ ਓਡਵਾਇਰ ਨੂੰ ਮਾਰਿਆ। ਇੱਥੇ ਇਹਨਾਂ ਦੀ ਸਮਾਰਕ ਕਿਵੇਂ ਕਿਉਂ ਬਣਾਈ ਗਈ ਹੈ? ਅਸਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਆਪਣਾ ਨਾਮ ਜੋ ਰੱਖਿਆ ਸੀ, ਉਹ ਕਹਿੰਦੇ ਹੁੰਦੇ ਸੀ ਰਾਮ ਮੁਹੰਮਦ ਸਿੰਘ ਆਜ਼ਾਦ, ਤੇ ਇਸ ਨਾਂ ਨੂੰ ਰੱਖਣ 'ਚ ਜਾਂ ਬੁਲਾਉਣ ਦੇ ਵਿੱਚ ਬੜਾ ਮਾਣ ਮਹਿਸੂਸ ਕਰਦੇ ਸੀ। ਤੇ ਉਹਨਾਂ ਦੀ ਕਹਿ ਲਓ ਕਿ ਅੰਤਮ ਇੱਛਾ ਅਨੁਸਾਰ ਕਹਿੰਦੇ ਸਤਾਈ ਸਾਲਾਂ ਬਾਅਦ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਉਹਨਾਂ ਨੂੰ ਯਾਨੀ ਕਿ ਫਾਂਸੀ ਦੀ ਸਜ਼ਾ ਹੁੰਦੀ ਹੈ, ਸ਼ਹੀਦ ਹੋ ਜਾਂਦੇ ਨੇ ਉਹ ਉੱਨੀ ਸੌ ਚੁਹੱਤਰ ਦੇ ਵਿੱਚ। ਉਦੋਂ ਪੰਜਾਬ ਦੇ ਮੁੱਖ ਮੰਤਰੀ ਸੀ ਗਿਆਨੀ ਜੈਲ ਸਿੰਘ, ਉਹਨਾਂ ਦੀ ਅਗਵਾਈ 'ਚ ਇੰਗਲੈਂਡ ਤੋਂ ਉਹਨਾਂ ਦੀਆਂ ਅਸਥੀਆਂ ਦਾ ਜਿਹੜਾ ਇੱਕ ਹਿੱਸਾ ਅਲੱਗ ਕਲਸ ਦੇ ਵਿੱਚ ਪਾ ਕੇ ਉਹ ਇੱਥੇ ਯਾਨੀ ਕਿ ਦਫਨਾਇਆ ਗਿਆ ਰੋਜ਼ਾ ਸ਼ਰੀਫ ਦੇ ਬਿਲਕੁਲ ਨਾਲ। ਮੁਸਲਮਾਨ ਭਾਈਚਾਰੇ ਵੱਲੋਂ ਇਹ ਅਗਵਾਈ ਕੀਤੀ ਗਈ ਹੋਵੇ ਜਾਂ ਬਾਕੀ ਸੰਸਥਾਵਾਂ ਵੱਲੋਂ, ਲੇਕਿਨ ਇੱਥੇ ਉਹਨਾਂ ਦੀਆਂ ਅਸਥੀਆਂ ਦਾ ਇੱਕ ਹਿੱਸਾ ਜਿਹੜਾ ਉਹ ਦਫਨਾਇਆ ਗਿਆ। ਇਸ ਕਰਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਰੋਜ਼ਾ ਸ਼ਰੀਫ ਦੇ ਬਿਲਕੁਲ ਨਾਲ ਸ਼ਹੀਦ ਊਧਮ ਸਿੰਘ ਦੀ ਇੱਕ ਸਮਾਰਕ ਬਣੀ। ਇਹ ਵੇਖੋਗੇ ਭਾਈ, ਰੋਡ ਦੇ ਬਿਲਕੁਲ ਉੱਤੇ ਹੀ ਇਹ ਕੱਪੜੇ ਦੀਆਂ ਦੁਕਾਨਾਂ ਇਹਨਾਂ ਮੁਸਲਮਾਨ ਵੀਰਾਂ ਨੇ ਲਾਈਆਂ ਤੇ ਬੀਬੀਆਂ ਭੈਣਾਂ ਦਾ ਮਹਿਕਮਾ ਸਾਰਾ ਇਹ ਕੱਪੜੇ ਦਾ ਤੇ ਖਰੀਦੋ ਫਰੋਖਤ ਹੁੰਦੀ ਹੈ। ਜਾਣਦੇ ਆ ਵੀਰਾਂ ਤੋਂ ਵੀ ਇਹ ਕੱਪੜਾ ਕਿੱਥੋਂ ਆਉਂਦਾ ਜਾਂ ਕੀ ਹਿਸਾਬ ਕਿਤਾਬ। ਇਹ ਦੱਸਿਓ ਵੀਰ ਜੀ, ਕਿਵੇਂ ਮਤਲਬ ਇਹ ਕੱਪੜੇ ਆਪਾਂ ਵੇਖਣੇ ਆ ਕਿ ਇਸ ਸੜਕ ਦੇ ਨਾਲ ਹੀ ਇਹ ਮੁਸਲਮਾਨ ਵੀਰ ਭਰਾਵਾਂ ਨੇ ਲਾਈਆਂ ਨੇ ਦੁਕਾਨਾਂ, ਹਨਾ?
जी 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 जी।
ਇਹਦਾ ਕੀ ਹਿਸਾਬ ਕਿਤਾਬ ਹੈ, ਕਿੱਥੋਂ ਕੱਪੜਾ ਕੋਈ ਸਸਤਾ ਹੈ ਜਾਂ ਕਿਵੇਂ ਕਰਕੇ ਸਪੈਸ਼ਲ ਕੀ ਹੈ?
ये ये वीर जी, ये कॉटन होती है मद्रास की, सूरत की।
ਮਦਰਾਸ ਸੂਰਤ ਦੀ ਕਾਟਨ ਹੈ ਇਹ।
हाँ जी हाँ जी, ये कॉटन सारी उधर ही बनती है सूरत में।
ਅੱਛਾ ਜੀ, ਸੂਰਤ ਚ।
ये हाँ पक्की कॉटन होती है, गारंटी की चीज़ होती है ये।
ਓਕੇ,
हाँ जी, इसका नाम है मॉस कॉटन।
ਅੱਛਾ,
जी जी। और इसमें एक ये मिलती है, ये आती है रियोन कॉटन।
ਹੂੰ,
एक आपको दिखा रहे हैं हम, ये है रियोन कॉटन।
ਅੱਛਾ। ਮਤਲਬ ਜਿਹੜਾ ਆਮ ਪੰਜਾਬ ਦੇ ਬਾਕੀ ਸ਼ਹਿਰਾਂ 'ਚ ਕੱਪੜਾ ਇੱਕ ਮਿਲਦਾ, ਇੱਕ ਚੀਜ਼ ਹੋ ਗਈ, ਇਹ ਇਹ ਉਹਦੇ ਨਾਲੋਂ ਵੱਖ ਹੈ,
ये ये हटके है बिल्कुल।
ਇਹ ਬਿਲਕੁਲ ਹਟ ਕੇ ਹੈ।
जी जी जी।
ਤੁਸੀਂ ਉੱਥੇ ਆਪ ਇੱਥੋਂ ਉਧਰੋਂ ਲੈ ਕੇ ਆਉਂਦੇ ਹੋ ਜਾਂ ਕੋਈ ਪਾਰਟੀ ਇਦਾਂ?
ये ऐसा होता है, हम दो भाई हैं, एक भाई माल लेकर आता है, एक भाई शॉप पे बैठता है।
ਅੱਛਾ, ਸ਼ਾਪ 'ਤੇ ਬੈਠਤਾ ਹੈ।
जी जी, सबका यही हिसाब है।
ਹਾਂ, ਇਹ ਸਾਰੇ ਹੈ ਨਾ, ਕੁਝ ਦੁਕਾਨਾਂ ਇਹ ਆਰਜੀ ਤੌਰ ਤੇ ਵੀ ਪਾਈਆਂ, ਕੁਝ ਪੱਕੀਆਂ ਵੀ ਹੈਗੀਆਂ।
हाँ जी जी, सब। हाँ जी, पक्की भी दुकान है, वो हमारे भाइयों की है।
ਅੱਛਾ, ਤੇ ਯਾਨੀ ਕਿ ਰੋਜ਼ਾ ਸ਼ਰੀਫ ਨਾਲ ਤੇ ਕੋਈ ਤਾਲੁਕਾਤ ਨਹੀਂ ਹੈ ਵੀ?
जी जी। नहीं कुछ नहीं, ऐसे कुछ नहीं।
ਵੈਸੇ ਮਤਲਬ ਚਲੋ ਉਧਰ ਵੀ ਮੁਸਲਮਾਨ ਭਾਈਚਾਰਾ ਹੁੰਦਾ।
हाँ, वो सब भाईचारा है हमारा।
ਠੀਕ ਹੈ, ਠੀਕ ਹੈ। ਤੁਸੀਂ ਕਿੱਥੋਂ ਦੇ ਰਹਿਣ ਵਾਲੇ?
मैं रहने वाला मुरादाबाद, शरीफ अंसारी मेरा नाम।
ਅੱਛਾ, ਠੀਕ ਹੈ, ਮੁਰਾਦਾਬਾਦ ਤੋਂ।
जी हाँ जी, मुझे पंद्रह साल हो गए इधर आते।
ਕਿੰਨਾ ਚਿਰ ਹੋ ਗਿਆ ਪੰਜਾਬ 'ਚ? ਪੰਦਰਾਂ ਸਾਲ। ਯਾਨੀ ਕਿ ਲੰਘਦੇ ਆਉਂਦੇ ਕੱਪੜੇ ਲੈ ਜਾਂਦੇ।
हाँ जी हाँ जी, यहाँ पर जितने भी बाहर से टूरिस्ट आता है वो स्पेशल चीज़ लेके जाता है यहाँ से, बड़ी बड़ी दूर से आते हैं।
ਹਾਂਜੀ, ਠੀਕ ਹੈ।
ये आपको मार्केट में तीन हज़ार रुपये के मिलेगा कुर्ता पजामा, लेकिन हमारे यहाँ आम रेटों में पंद्रह सौ रुपये का मिलेगा।
ਹਾਂ, ਮਿਲਦਾ ਇੰਨੇ ਦਾ ਹੀ ਮਿਲ, ਪੰਦਰਾਂ ਸੌ ਰੁਪਏ ਦਾ।
जी, आधे रेटों में मिलता है।
ਕੱਪੜਾ ਕੋਈ ਖਰਾਬ ਨਹੀਂ ਹੋਏਗਾ ਇੱਦਾਂ ਹੈ।
नहीं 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 कोई।
ਇਧਰੋਂ ਜੋਤੀ ਸਰੂਪ ਮੋੜਾਂ ਵੱਲੋਂ ਆਉਂਦੇ ਹੋਏ ਮੇਨ ਗੁਰਦੁਆਰਾ ਸਾਹਿਬ ਨੂੰ ਜਾਂਦੇ ਆ, ਇਹ ਗੁਰਦੁਆਰਾ ਸਾਹਿਬ ਆਉਂਦਾ ਰਸਤੇ 'ਚ, ਗੁਰਦੁਆਰਾ ਸ਼ੀਸ਼ਗੰਜ। ਜਦੋਂ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ ਨਾ ਅੱਸੀ ਅੱਸੀ ਰੁਪਏ, ਉਦੋਂ ਜਦੋਂ ਦਿੱਲੀ ਤੋਂ ਲਾਹੌਰ ਵੱਲ ਸਿੰਘਾਂ ਦੇ ਸਿਰਾਂ ਦੇ ਗੱਡੇ ਭਰ ਕੇ ਲਿਜਾਏ ਜਾ ਰਹੇ ਸਨ ਤੇ ਉਹਨਾਂ ਸੀਸਾਂ ਦਾ ਸੰਸਕਾਰ ਇਸ ਜਗ੍ਹਾ ਤੇ ਕੀਤਾ ਗਿਆ ਸੀ। ਜਿਹੜਾ ਇਹ ਗੁਰਦੁਆਰਾ ਜੋਤੀ ਸਰੂਪ ਮੋੜਾਂ ਤੋਂ ਮੇਨ ਗੁਰਦੁਆਰਾ ਸਾਹਿਬ ਆਉਂਦੇ ਆ ਪਹਿਲਾਂ ਹੀ ਸੱਜੇ ਹੱਥ, ਇਹ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ। ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ, ਹੁਣ ਇੱਥੇ ਇਹਨਾਂ ਦਾ ਸਟੈਚੂ ਲਾਇਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਕਹਿ ਲਈਏ। ਤੇ ਇਸ ਪਾਸੇ ਜਿੱਧਰੋਂ ਆਪਾਂ ਆਏ ਆ, ਇੱਧਰ ਮੇਨ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਲੁਧਿਆਣੇ ਇੱਕੀ ਤੇ ਬਾਈ ਤਰੀਕ ਉੱਥੇ ਮਿਲਾਂਗੇ, ਬਾਕੀ ਦੀ ਕਾਰਵਾਈ ਫੇਰ ਸਹੀ। ਭੁੱਲਾਂ ਚੁੱਕਾਂ ਦੀ ਖਿਮਾ, ਮਿਲਦੇ ਆ ਅਗਲੇ ਸਫ਼ਰ 'ਚ।